ਡਾਕਟਰ ਨੂੰ ਥੱਪੜ ਮਾਰਨ ਤੇ mika ਨੂੰ ਲੱਗੀ ਹੱਥਕੜੀ, ਦਿੱਲੀ ਪੁਲਿਸ ਨੇ ਕੀਤਾ ਗ੍ਰਿਫਤਾਰ ਤੇ ਫਿਰ ਤੁਰੰਤ ਮਿਲੀ ਜ਼ਮਾਨਤ। ਦਰਅਸਲ ਗਿਆਰਾਂ ਅਪ੍ਰੈਲ ਨੂੰ ਡਾਕਟਰ ਦੇ ਪ੍ਰੋਗਰਾਮ 'ਚ ਛੇੜਖਾਨੀ ਦੇ ਇਲਜ਼ਾਮ ਲਗਾ ਡਾਕਟਰ ਨੂੰ ਜੜਿਆ ਸੀ mika ਨੇ ਥੱਪੜ। ਹੋਰ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ navraj hans, ਜੋ ਕਿ ਪੰਜਾਬੀ ਗਾਇਕ ਨੇ ਤੇ mika ਦੇ ਰਿਸ਼ਤੇਦਾਰ ਨੇ। ਜੀ ਨਵਰਾਜ, mika ਇੱਕ ਵਾਰ ਫਿਰ ਕੰਟਰੋਵਰਸੀ ਦਾ ਸ਼ਿਕਾਰ ਹੋਏ ਨੇ।
ਹਾਂਜੀ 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 ਕੋਈ
ਹੂੰ ਹਾਲਾਂਕਿ ਬੇਲ ਮਿਲ ਚੁੱਕੀ, ਪਰ ਇੱਕ ਵਾਰ ਫਿਰ ਕਾਨੂੰਨੀ ਦਾਇਰੇ 'ਚ ਤਾਂ ਆ ਹੀ ਚੁੱਕੇ ਨੇ mika.
ਨਹੀਂ ਨਹੀਂ ਕੋਈ ਮੈਨੂੰ ਨਹੀਂ ਲੱਗਦਾ ਕੋਈ ਕੋਈ ਇੰਨੀ ਵੱਡੀ ਕੋਈ ਗੱਲ ਆ, ਕਿਉਂਕਿ ਉਹ ਬਦਤਮੀਜ਼ੀ ਕਰ ਰਿਹਾ ਸੀ ਬੰਦਾ ਸਟੇਜ ਦੇ ਥੱਲੇ, ਔਰ ਉਹ ਮੈਨੂੰ ਲੱਗਦਾ ਕਿ ਕਿਸੇ ਦੀ ਵੀ ਧੀ ਭੈਣ ਹੋਵੇ, ਉਹਨੂੰ ਕੋਈ ਛੇੜੇਗਾ ਤਾਂ ਉਹ ਬੰਦਾ ਰਿਐਕਟ ਕਰੂਗਾ, ਜਿਹੜਾ ਗੈਰਤਮੰਦ ਬੰਦਾ।
ਹੂੰ
I think ਭਾਜੀ did the right job. ਉਹਦੇ ਜਦੋਂ ਉਹਦੇ ਵੱਜਣੀ ਬਣਦੀ ਸੀ ਮੇਰੇ ਹਿਸਾਬ ਨਾਲ।
ਯਾਨੀ ਕਿ ਅਗਰ ਤੁਹਾਡੇ ਸਾਹਮਣੇ ਇੰਜ ਦੀ ਸਿਚੁਏਸ਼ਨ ਆਉਂਦੀ, ਤੁਸੀਂ ਵੀ ਇੰਜ ਕਰਦੇ ਜੋ mika ਨੇ ਕੀਤਾ?
ਬਿਲਕੁਲ, ਜੇ ਕੋਈ ਜੇ ਕੋਈ ਕਿਸੇ ਦੀ ਧੀ ਭੈਣ ਨੂੰ ਛੇੜੂਗਾ ਮੇਰੇ ਮੂਹਰੇ, ਮੈਂ ਵੀ ਮੈਨੂੰ ਵੀ ਇਹੀ ਕਰਨਾ ਪੈਣਾ ਸੀ।
ਜੀ, ਪਰ ਨਵਰਾਜ, ਤੁਹਾਨੂੰ ਨਹੀਂ ਲੱਗਦਾ ਕਿ ਜੋ ਸੈਲੀਬ੍ਰਿਟੀਜ਼ ਦੀ ਇਮੇਜ ਨੂੰ ਇਸ ਤਰ੍ਹਾਂ ਜੋ ਮਾਮਲੇ ਨੇ ਡਿਗਾਉਂਦੇ ਨੇ, ਜਿਵੇਂ mika ਜੇਲ੍ਹ ਗਏ, ਹਾਲਾਂਕਿ ਜ਼ਮਾਨਤ ਵੀ ਮਿਲ ਗਈ, ਪਰ ਫਿਰ ਵੀ ਇੱਕ ਕੰਟਰੋਵਰਸੀ ਦਾ ਸ਼ਿਕਾਰ ਤਾਂ ਹੋ ਹੀ ਜਾਂਦੇ ਨੇ?
ਨਹੀਂ, ਕੰਟਰੋਵਰਸੀ ਦਾ ਸ਼ਿਕਾਰ ਦੇਖੋ ਜੀ, ਜੇ ਸੈਲੀਬ੍ਰਿਟੀ ਸੈਲੀਬ੍ਰਿਟੀ ਹੋਣਾ ਕੋਈ ਗੁਨਾਹ ਤਾਂ ਨਹੀਂ ਹੈ ਨਾ, ਸੈਲੀਬ੍ਰਿਟੀ ਹੈ ਤਾਂ ਬੰਦਾ ਹੀ ਹੈ ਨਾ।
ਪਰ ਫਿਰ ਵੀ ਇੱਕ ਕੈਮਰਾ ਉਹਨਾਂ ਤੇ ਰਹਿੰਦਾ ਹੈ ਕਿ ਇਸ ਜੋ ਸਿਚੁਏਸ਼ਨ ਸੀ ਉਸ ਨੂੰ ਡੀਲ ਕਰਨ ਦਾ ਹੋਰ ਕੋਈ ਤਰੀਕਾ ਨਹੀਂ ਸੀ?
ਠੀਕ ਆ, ਬੰਦਾ ਸਿਚੁਏਸ਼ਨ ਨੂੰ ਡੀਲ ਕਰਨ ਦੇ ਤਰੀਕੇ ਬਹੁਤ ਸਾਰੇ ਹੁੰਦੇ ਆ, ਪਰ ਜਿੱਥੇ ਉਹ ਸਿਚੁਏਸ਼ਨ ਆਉਂਦੀ ਆ ਉਦੋਂ ਉਹਨੂੰ ਹੀ ਪਤਾ ਹੁੰਦਾ ਉਹ ਕਿੱਦਾਂ ਟੈਕਲ ਕਰ ਸਕਦਾ ਹੈ ਨਾ।
ਜੀ
ਉਹ ਕਈ ਵਾਰੀ ਆਪਾਂ ਨੂੰ ਦੇਖਣ ਨੂੰ ਹੋਰ ਤਰ੍ਹਾਂ ਲੱਗਦੀ ਹੈ ਚੀਜ਼, ਪਰ ਜਦੋਂ ਆਪਾਂ ਉੱਥੇ ਹੁੰਨੇ ਆ, ਉਸ ਜਗ੍ਹਾ ਤੇ ਹੁੰਨੇ ਆ, ਉਦੋਂ ਡਿਫਰੈਂਟ ਸਿਨੈਰੀਓ ਹੁੰਦਾ।
ਹੂੰ ਬਿਲਕੁਲ ਜੀ, ਯਾਨੀ ਕਿ ਜੋ mika ਨੇ ਕੀਤਾ ਉਹ ਬਿਲਕੁਲ ਠੀਕ ਸੀ।
ਉਹ ਕੋਈ ਕੋਈ ਵੀ ਕੋਈ ਵੀ
ਜਿਸ ਤਰੀਕੇ ਨਾਲ ਅਗਰ ਡਾਕਟਰ ਨੇ ਬਦਤਮੀਜ਼ੀ ਕੀਤੀ, mika ਨੇ ਉਹਨਾਂ ਨੂੰ ਸਪੈਸ਼ਲੀ ਸਟੇਜ ਤੇ ਬੁਲਾ ਕੇ ਥੱਪੜ ਜੜ ਦਿੱਤਾ, ਉਹ ਬਿਲਕੁਲ ਠੀਕ ਸੀ। ਮਤਲਬ ਕਾਨੂੰਨ ਨੂੰ ਨਹੀਂ, ਕਾਨੂੰਨ ਨੂੰ ਆਪਣੇ ਹੱਥ ਵਿੱਚ
ਦੇਖੋ ਜੀ, ਮੈਂ I am I am always with my big brother, I am always with my big brother.
ਜੀ,
ਗੱਲ ਮੁੱਕ ਗਈ ਜੀ।
ਯਾਨੀ ਕਿ ਕਾਨੂੰਨ ਨੂੰ ਉਹਨਾਂ ਨੇ ਆਪਣੇ ਹੱਥ ਵਿੱਚ ਲਿਆ।
ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਸੀਗਾ ਜੀ, ਉਹ ਕਾਨੂੰਨ ਨੇ ਕਾਨੂੰਨ ਦੀ ਕਾਨੂੰਨ ਦਾ ਪਾਲਣ ਕਰਨਾ ਚਾਹੀਦਾ, ਕਾਨੂੰਨ ਨੂੰ ਕਿਸੇ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ
ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਹਾਂ, ਬਟ ਉੱਥੇ ਕੋਈ ਕੋਈ ਹੋਰ ਬੰਦਾ ਸੀਗਾ ਹੀ ਨਹੀਂ ਜਿਹੜਾ ਜਿਹੜਾ ਇਸ ਚੀਜ਼ ਨੂੰ ਰੋਕਦਾ ਉੱਥੇ, ਕਿਉਂਕਿ ਜਦੋਂ ਤੁਸੀਂ ਪਬਲਿਕ 'ਚ ਖੜੇ ਹੋ ਕੇ ਕੋਈ ਬਦਤਮੀਜ਼ੀ ਕਰਦੇ ਆ ਜਾਂ ਕਿਸੇ ਦੀ ਭੈਣ ਖੜੀ ਆ ਉਹਦੇ ਮੂਹਰੇ ਬਦਤਮੀਜ਼ੀ ਕਰਦੇ, ਗੰਦੇ ਐਕਸ਼ਨ ਕਰਦੇ ਆ, ਤੇ ਉਹਨੂੰ ਕੋਈ ਰੋਕਣ ਵਾਲਾ ਜਾਂ ਤਾਂ ਉੱਥੇ ਪੁਲਿਸ ਹੁੰਦੀ ਤਾਂ ਫਿਰ ਅਲੱਗ ਗੱਲ ਸੀ। ਉੱਥੇ ਮੇਰੇ ਖਿਆਲ ਨਾਲ ਕੋਈ ਸੀਗਾ ਨਹੀਂ ਇੱਦਾਂ ਦਾ ਬੰਦਾ ਜਿਹੜਾ ਹੋਰ ਕੋਈ ਇੱਦਾਂ ਕਰ ਸਕਦਾ।
ਜੀ। ਨਵਰਾਜ, ਤੁਹਾਨੂੰ ਨਹੀਂ ਲੱਗਦਾ ਕਿ mika ਹਰ ਵਾਰੀ ਕੰਟਰੋਵਰਸੀ 'ਚ ਘਿਰ ਜਾਂਦੇ ਨੇ? ਕੋਈ ਪਹਿਲੀ ਕੰਟਰੋਵਰਸੀ ਨਹੀਂ ਹੈ, ਇਸ ਤੋਂ ਪਹਿਲਾਂ ਵੀ mika ਕਈ ਕੰਟਰੋਵਰਸੀਜ਼ ਦੇ ਵਿੱਚ ਘਿਰੇ ਨੇ, ਆਖਰ mika ਹੀ ਕਿਉਂ?
ਇਸ ਗੱਲ ਦਾ ਜਵਾਬ ਇਹ ਹੈ ਜੀ, ਜਿਹੜਾ ਬੰਦਾ ਮੇਰੇ ਖਿਆਲ ਨਾਲ ਬਹੁਤ ਘੱਟ ਲੋਕ ਹੁੰਦੇ ਆ, ਹਰ ਬੰਦਾ ਬਹੁਤ ਡਿਫੈਂਸਿਵ ਰਹਿੰਦਾ, ਹਰ ਬੰਦਾ ਆਪਣੀ ਇਮੇਜ ਨੂੰ ਬਹੁਤ ਧਿਆਨ 'ਚ ਰੱਖ ਕੇ ਗੱਲ ਕਰਦੇ, ਜਿਹੜੀ ਵੀ ਗੱਲ ਕਰਦੇ ਆ ਆਪਾਂ ਸੋਚਦੇ ਹਾਂ ਉਹ ਕੀ ਸੋਚੂਗਾ, ਆਹ ਕੀ ਸੋਚੂਗਾ ਨਾ।
ਜੀ,
ਬਟ ਬਹੁਤ ਥੋੜ੍ਹੇ ਲੋਕ ਇੱਦਾਂ ਦੇ ਹੁੰਦੇ ਜਿਹੜੇ ਸਿਰਫ ਆਪਣੇ ਲਈ ਨਹੀਂ ਸੋਚਦੇ, ਉਹ ਜੋ ਸਹੀ ਆ ਉਹਨੂੰ ਹੀ ਸਹੀ ਕਹਿੰਦੇ ਆ, ਜੋ ਗਲਤ ਆ ਉਹਨੂੰ ਗਲਤ ਕਹਿੰਦੇ ਆ।
ਯਾਨੀ ਕਿ ਜਿੰਨੀਆਂ ਵੀ ਕੰਟਰੋਵਰਸੀਜ਼ ਦੇ ਵਿੱਚ mika ਘਿਰੇ ਨੇ, ਉਹਨਾਂ ਨੇ ਜੋ ਕੀਤਾ ਹਰ ਸਿਚੁਏਸ਼ਨ ਦੇ ਵਿੱਚ ਉਹ ਠੀਕ ਕੀਤਾ।
ਮੈਂ ਤਾਂ ਹਮੇਸ਼ਾ ਨਾਲ ਹਾਂ ਜੀ, ਮੈਨੂੰ ਮੇਰੀ ਮੇਰੀ ਪ੍ਰਤੀਕਿਰਿਆ ਇਹੀ ਹੈ ਕਿ he is always he is always been my big brother.
ਰਿਸ਼ਤੇਦਾਰੀ ਬਾਅਦ ਦੀ ਗੱਲ ਹੈ, ਬਟ ਮੇਰਾ ਮੇਰੇ ਵੱਡੇ ਭਰਾ ਨੇ ਉਹ, ਮੇਰੇ ਫਰੈਂਡ ਵੀ ਨੇ, I am always with him.
ਪਰ ਨਵਰਾਜ, ਕਿਤੇ ਨਾ ਕਿਤੇ ਇੱਕ ਸਟਾਰ ਦੇ ਲਈ, ਇੱਕ ਸੈਲੀਬ੍ਰਿਟੀ ਦੇ ਲਈ ਪੇਸ਼ੈਂਸ ਜ਼ਰੂਰੀ ਨਹੀਂ ਹੁੰਦਾ ਹਰ ਸਿਚੁਏਸ਼ਨ ਨੂੰ ਡੀਲ ਕਰ?
ਪੇਸ਼ੈਂਸ ਪੇਸ਼ੈਂਸ ਬਹੁਤ ਜ਼ਰੂਰੀ ਹੁੰਦਾ, ਬਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਬੀਇੰਗ ਆਰਟਿਸਟ ਸਾਨੂੰ ਕਈ ਵਾਰੀ ਇੱਦਾਂ ਦੀਆਂ ਔਕਵਰਡ ਸਿਚੁਏਸ਼ਨਸ ਆ ਜਾਂਦੀਆਂ, ਤੁਸੀਂ ਸੋਚ ਵੀ ਨਹੀਂ ਸਕਦੇ।
ਬਿਲਕੁਲ।
ਉਸ ਜਗ੍ਹਾ ਤੇ ਬੰਦੇ ਬਹੁਤ ਪੇਸ਼ੈਂਸ ਰੱਖਦੇ ਹਾਂ। ਅਸੀਂ ਕਿਤੇ ਵੀ ਜਾਈਦਾ, ਮਤਲਬ ਮੋਸਟਲੀ ਅਸੀਂ ਇਕੱਠੇ ਹੁੰਦੇ ਹਾਂ ਮੈਂ ਤੇ ਭਾਜੀ, ਪਰ ਕਈ ਜਗ੍ਹਾ ਤੇ ਇੱਦਾਂ ਨਹੀਂ ਜਾਈਦਾ ਜਿੱਥੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਅਸੀਂ ਟਰਾਈ ਕਰੀਦਾ ਇਗਨੋਰ ਕਰਨ ਦੀ ਉਸ ਚੀਜ਼ ਨੂੰ, ਅਸੀਂ ਨਹੀਂ ਕਦੀ ਰਿਐਕਟ ਨਹੀਂ ਕਰੀਦਾ।
ਹੂੰ।
ਬਹੁਤ ਘੱਟ ਹੀ ਕੋਈ ਇੱਦਾਂ ਦਾ ਇੰਸੀਡੈਂਟ ਹੁੰਦਾ ਜਿੱਥੇ ਸਾਨੂੰ ਜ਼ਰੂਰੀ ਨਹੀਂ ਹੈ ਕਿ ਹੋਰ ਕਿਤੇ ਕੋਈ ਬਦਤਮੀਜ਼ੀ ਨਹੀਂ ਕਰਦੇ ਲੋਕ, ਹੋਰ ਕਈ ਵਾਰੀ ਬਹੁਤ ਸਾਨੂੰ ਬਹੁਤ ਬਹੁਤ ਔਕਵਰਡ ਸਿਚੁਏਸ਼ਨ ਹੋ ਜਾਂਦੀ ਹੈ, ਬਟ ਬਟ ਅਸੀਂ ਟਰਾਈ ਕਰਦੇ ਹਾਂ, ਪੇਸ਼ੈਂਸ ਰੱਖਣਾ ਚਾਹੀਦਾ, ਪੇਸ਼ੈਂਸ ਬੰਦੇ 'ਚ ਹੋਣੀ ਬਹੁਤ ਜ਼ਰੂਰੀ ਹੈ।
ਜੀ
ਮੈਂ ਨਹੀਂ ਕਹਿੰਦਾ ਕਿ ਇੰਪੇਸ਼ੈਂਟ ਹੋ ਕੇ ਦਵਾ ਦਵ ਬੰਦਾ ਐਕਸ਼ਨ ਕਰ ਲਵੇ।
ਜੀ।
ਕੋਈ ਨਹੀਂ, ਕੋਈ ਬੰਦਾ ਨਹੀਂ ਚਾਹੁੰਦਾ ਉਹਦੀ ਇਮੇਜ ਖਰਾਬ ਹੋਵੇ, ਕੋਈ ਬੰਦਾ ਨਹੀਂ ਚਾਹੁੰਦਾ ਉਹ ਗਲਤ ਕੰਮ ਕਰੇ, ਹਰ ਬੰਦਾ ਚਾਹੁੰਦਾ ਕਿ ਉਹ ਇਹਨਾਂ ਚੀਜ਼ਾਂ ਤੋਂ ਦੂਰ ਰਹੇ, ਕਿਉਂਕਿ ਸਾਡੇ ਕੋਲ ਜੇ ਅਸੀਂ ਇਹਨਾਂ ਕੰਮਾਂ 'ਚ ਉਲਝਣ ਲਈ ਟਾਈਮ ਹੀ ਹੈ ਨਹੀਂ ਗਾ ਨਾ ਕਿ ਅਸੀਂ ਥਾਣੇ ਜਾਈਏ ਜਾਂ ਅਸੀਂ ਇੱਦਾਂ ਦੀਆਂ ਕੰਮ ਕਰੀਏ, ਸਾਡੇ ਕੋਲ ਟਾਈਮ ਹੈ ਨਹੀਂ ਨਾ।
ਬਿਲਕੁਲ ਬਿਲਕੁਲ।
ਅਸੀਂ ਤਾਂ ਆਪਣੇ ਕੰਮ 'ਚ ਹੀ, ਅਸੀਂ ਅਸੀਂ ਕੱਲ੍ਹ ਰਾਤੀ ਵੀ ਭਾਈ ਦੇ ਬਰਥਡੇ 'ਤੇ ਵੀ ਅਸੀਂ ਸ਼ੋਅ ਕੀਤਾ ਕੋਲਕਾਤਾ, ਤੇ he he is not like that.
ਜੀ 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 ਜੀ। ਹੂੰ।
ਉਹ ਇੱਕ ਪਤਾ ਨਹੀਂ, I don't know ਕੀ ਭਾਜੀ ਨਾਲ ਕੋਈ ਕਿਉਂ ਇੱਦਾਂ ਦੀ ਚੀਜ਼ ਕੋਈ ਜੁੜ ਜਾਂਦੀ ਹੈ, but he is a good guy.